ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਪਿਆਰਿਆ, ਜਿਹੜੇ ਤੇਰੇ ਬਾਕੀ ਦੇ ਕੰਮ ਨੇ ਨਾ, ਉਹ ਕੰਮ ਨਹੀਂ ਆਉਣ ਵਾਲੇ। ਜਿਹੜਾ ਕੰਮ ਆਉਣ ਵਾਲਾ ਕੰਮ ਹੈਗਾ, ਉਹ ਤਾਂ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ, ਉਹ ਤੇ ਪਰਮੇਸ਼ਰ ਦੀ ਬੰਦਗੀ ਹੈ। ਤੂੰ ਕਹਿੰਦਾ ਨਾ ਰੱਬ ਕੁਛ ਦਿੰਦਾ ਤਾਂ ਹੈ ਨਹੀਂ, ਰੱਬ ਕਿਰਪਾ ਤੇ ਕਰਦਾ ਨਹੀਂ, ਉਹ ਤੇ ਕਿਰਪਾ ਕਰਨ ਵਾਸਤੇ ਤਿਆਰ ਬੈਠਾ। ਤੂੰ ਇੱਕ ਕਦਮ ਤੇ ਪੁੱਟ, ਤੂੰ ਤੁਰ ਤੇ ਸਹੀ, ਉਹ ਤੇ ਤੈਨੂੰ ਕਰੋੜਾਂ ਕਦਮ ਅੱਗੋਂ ਲੈਣ ਵਾਸਤੇ ਆਵੇਗਾ। ਉਹ ਤਾਂ ਤੈਨੂੰ ਕਰੋੜਾਂ ਕਦਮ ਅੱਗੋਂ ਵਾਂਦੀ ਲੈਣ ਵਾਸਤੇ ਆਵੇਗਾ, ਤੂੰ ਤੁਰ ਤੇ ਸਹੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਤੇ ਕਿਰਪਾ ਕਰਨ ਵਾਸਤੇ ਪਿਆਰਿਆ ਤਿਆਰ ਬੈਠਾ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਤੂੰ ਲੈਂਦਾ ਥੱਕ ਜਾਏਗਾ ਦਾਤਾਂ, ਐਸੀਆਂ ਦਾਤਾਂ ਰੱਬ ਦੇਵੇਗਾ ਜਿਹੜੀਆਂ ਕਿ ਜੁਗਾਂ ਜੁਗੰਤਰਾਂ ਤੱਕ ਮੁੱਕਣੀਆਂ ਹੀ ਨਹੀਂ। ਦਾਤਾਂ ਦੇ ਵਿੱਚ ਧਿਆਨ ਨਾ ਦੇਵੋ, ਦਾਤੇ ਤੋਂ ਦਾਤਾਂ ਨਾ ਮੰਗੋ। ਠੀਕ ਹੈ, ਆਪਣੇ ਪਿਓ ਤੇ ਹੀ ਸਾਰਾ ਕੁਝ ਮੰਗਿਆ ਜਾਂਦਾ ਹੈ, ਪਰ ਦਾਤਾਂ ਮੰਗਣ ਦੇ ਨਾਲ ਨਾਲ ਇਹ ਵੀ ਕਹਿਣਾ ਚਾਹੀਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਤੁਸੀਂ ਚਾਹੀਦੇ ਹੋ, ਸਾਨੂੰ ਤੁਹਾਡਾ ਨਾਮ ਚਾਹੀਦਾ। ਜਿਹਨੇ ਦਾਤੇ ਨੂੰ ਮੰਗ ਲਿਆ, ਉਹਨੇ ਸਭ ਕੁਝ ਮੰਗ ਲਿਆ। ਨਹੀਂ ਤਾਂ ਦਾਤ ਪਿਆਰੀ ਵਿਸਰਿਆ ਦਾਤਾਰ, ਦਾਤਾਂ ਨਾਲ ਮੋਹ ਪੈ ਜਾਂਦਾ, ਦਾਤੇ ਨੂੰ ਭੁੱਲ ਜਾਂਦੇ ਆ। ਤੂੰ ਖੈਰ ਮੰਗ, ਵਾਰ-ਵਾਰ ਵਾਰ-ਵਾਰ ਇਹੋ ਹੀ ਬੇਨਤੀ ਕਰਦੇ ਆ ਹਰ ਰੋਜ਼ ਦੀ ਤਰ੍ਹਾਂ ਵੀ ਤੁਸੀਂ ਖੈਰ ਮੰਗੋ। ਤੁਸੀਂ ਕਹੋ, ਕੀ ਕਹੋ? ਸੇਖ ਫਰੀਦੈ ਖੈਰ ਦੀਜੈ ਬੰਦਗੀ।
ਆਸ ਰੱਖੋ ਕਿ ਮੈਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਭਗਵਾਨ ਜ਼ਰੂਰ ਮਿਲੇਗਾ। ਜਿਵੇਂ ਆਸ ਸੀ ਨਾ ਬਾਬਾ ਫਰੀਦ ਸਾਹਿਬ ਨੂੰ, ਕਾਂ ਨੂੰ ਕਹਿ ਰਹੇ ਨੇ ਬਾਬਾ ਫਰੀਦ ਸਾਹਿਬ, ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਤੂੰ ਆਸ ਤੇ ਰੱਖ, ਉਹ ਤੇ ਤੈਨੂੰ ਮਿਲੇਗਾ। ਉਹਦੀ ਜੋਤ ਤਾਂ ਤੇਰੇ ਮਨ ਵਿੱਚ ਪ੍ਰਕਾਸ਼ ਹੋਵੇਗੀ। ਜਦੋਂ ਉਹ ਵਾਹਿਗੁਰੂ ਦੀ ਜੋਤ ਤੇਰੇ ਮਨ ਵਿੱਚ ਪ੍ਰਕਾਸ਼ ਹੋ ਗਈ, ਫੇਰ ਕੀ ਹੋਵੇਗਾ ਬਈ? ਜਨਮ ਮਰਨ ਦਹੂ ਮੈਂ ਨਾਹੀ ਜਨ ਪਾਰ ਉਪਕਾਰੀ ਆਏ। ਇੱਕ ਤੇ ਕੰਮ ਆਪਣੇ ਲਈ ਕਰਨਾ, ਉਹ ਤਾਂ ਹੋ ਗਿਆ ਉਪਕਾਰ। ਇੱਕ ਹੁੰਦਾ ਪਰ ਉਪਕਾਰ, ਕਿਸੇ ਪਰਾਏ ਵਾਸਤੇ ਕਰਨਾ। ਤੂੰ ਗੁਰੂ ਨੂੰ ਪਿਆਰ ਤੇ ਕਰ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੂੰ ਗੁਰੂ ਨੂੰ ਪਿਆਰ ਤਾਂ ਕਰ, ਤੈਨੂੰ ਉਹ ਦੁੱਗਣਾ ਕਰੂਗਾ। ਜਿਵੇਂ ਕੰਧ ਦੇ ਵਿੱਚ ਬੋਲ ਮਾਰੀਏ ਨਾ, ਉਹ ਕੰਧ ਨਾਲ ਵੱਜ ਕੇ ਫੇਰ ਆਪਣੇ ਕੋਲੇ ਆ ਜਾਂਦੀ ਹੈ। ਇਹ ਜਿੰਨਾ ਗੁਰੂ ਦਾ ਸਤਿਕਾਰ ਕਰਾਂਗੇ, ਪਿਆਰ ਕਰਾਂਗੇ, ਸਾਡਾ ਦੁੱਗਣਾ ਸਤਿਕਾਰ ਔਰ ਪਿਆਰ ਹੋਵੇਗਾ। ਸਾਧ ਸੰਗਤ, ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਆਖਦੇ ਆ ਨਾ ਵੀ ਸਵਰਗ ਦੇ ਵਿੱਚ ਇੱਕ ਗਊ ਹੈ, ਕਾਮਧੇਨ ਗਊ। ਕਾਮਧੇਨ ਜਿਹੜੀ ਗਊ ਹੈ, ਉਹ ਸਾਰੀਆਂ ਇੱਛਾ ਪੂਰੀਆਂ ਕਰਦੀ ਆ। ਪਰ ਮਹਾਰਾਜ ਕਹਿੰਦੇ, ਸਿੱਖਾ ਤੇਰੇ ਵਾਸਤੇ ਹਰੀ ਪਰਮੇਸ਼ਰ ਵਾਹਿਗੁਰੂ ਦੀ ਬਾਣੀ ਹੀ ਕਾਮਧੇਨ ਗਊ ਹੈ। ਉਹਨੂੰ ਧਿਆਉਣਾ ਲੱਗੇਗਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨ। ਫਿਰ ਤੈਨੂੰ ਸਾਰੇ ਸੁੱਖ ਮਿਲਣਗੇ, ਪਰ ਉਹਨੂੰ ਧਿਆਉਣਾ ਲੱਗੇਗਾ, ਸਿਮਰਨ ਕਰਨਾ ਲੱਗੇਗਾ। ਜਿਸ ਤਰ੍ਹਾਂ ਬਾਬਾ ਨੰਦ ਸਿੰਘ ਨਾਨਕਸਰ ਕਲੇਰਾਂ ਵਾਲਿਆਂ ਦੇ ਗੁਰੂ ਬਾਬਾ ਮਹਾ ਹਰਨਾਮ ਸਿੰਘ ਭੁੱਚੋ ਵਾਲਿਆਂ ਨੂੰ ਪੁੱਛਣਾ ਸੰਗਤਾਂ ਨੇ, ਕਹਿੰਦੇ ਮਹਾਰਾਜ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ?
ਹੁਣ ਤੇ ਵੇਲ ਹੈ ਨਾ, ਜਪ ਸਕਦੇ ਆ। ਬਾਬਾ ਮਹਾ ਹਰਨਾਮ ਸਿੰਘ ਭੁੱਚੋ ਵਾਲਿਆਂ ਨੇ ਆਖਣਾ, ਬਚਨ ਕਰਨੇ ਮਹਾਂਪੁਰਸ਼ਾਂ ਨੇ, ਕਹਿੰਦੇ ਭਾਈ ਆਉਣ ਵਾਲੇ ਸਮੇਂ ਵਿੱਚ ਉਹ ਸਮਾਂ ਹੁਣ ਚੱਲ ਰਿਹਾ, ਆਉਣ ਵਾਲੇ ਸਮੇਂ ਵਿੱਚ ਫਸਲਾਂ ਬਹੁਤ ਹੋਣਗੀਆਂ ਪਰ ਵਿੱਚੋਂ ਝਾੜ ਨਹੀਂ ਨਿਕਲਿਆ ਕਰਨਾ। ਉਹ ਸਮਾਂ ਹੁਣ ਚੱਲਦਾ। ਕੋਠੀਆਂ ਵੱਡੀਆਂ ਵੱਡੀਆਂ ਹੋਣਗੀਆਂ ਪਰ ਵਿੱਚ ਵਸਦਾ ਕੋਈ ਨਹੀਂ ਹੋਊਗਾ। ਉਹ ਵੀ ਹੁਣ ਦੇਖੋ ਸਾਧ ਸੰਗਤ ਸਮਾਂ ਚੱਲ ਰਿਹਾ। ਫੇਰ ਮਹਾਂਪੁਰਖਾਂ ਨੇ ਆਖਣਾ, ਭਾਵੇਂ ਉਹ ਕਿਸੇ ਵੀ ਧਰਮ ਦਾ ਮਨੁੱਖ ਆ, ਜੈਨੀ ਹੈ, ਬੋਧੀ ਹੈ, ਹਿੰਦੂ ਹੈ, ਸਿੱਖ ਆ, ਈਸਾਈ ਹੈ, ਠੀਕ ਹੈ, ਰੱਬ ਦਾ ਕੋਈ ਧਰਮ ਨਹੀਂ। ਨਮਸਤੰ ਅਮਜਬੇ ਨਮਸਤਸਤ ਅਜਬੇ, ਹੇ ਅਜਬ ਸਰੂਪ ਪ੍ਰਮਾਤਮਾ, ਤੇਰਾ ਕੋਈ ਧਰਮ ਨਹੀਂ। ਪਰ ਕਿਸੇ ਵੀ ਧਰਮ ਦਾ ਮਨੁੱਖ ਆ, ਉਹ ਆਪਣਾ ਧਾਰਮਿਕ ਗ੍ਰੰਥ ਪੜ੍ਹ ਕੇ ਖੁਸ਼ ਨਹੀਂ ਹੋਵੇ। ਇਹ ਭੁੱਚੋ ਵਾਲੇ ਮਹਾਂਪੁਰਖਾਂ ਦੇ ਬਚਨ ਨੇ। ਫੇਰ ਉਹਨਾਂ ਨੇ ਕਹਿਣਾ, ਇੱਕ ਸਮਾਂ ਇਹੋ ਜਿਹਾ ਵੀ ਆਵੇਗਾ, ਤੁਹਾਡੇ ਸਕੇ ਤੁਹਾਨੂੰ ਬਾਹਾਂ ਤੋਂ ਫੜ ਕੇ ਸਿਪਾਹੀਆਂ ਨੂੰ ਫੜਾਇਆ ਕਰਨਗੇ, ਉਹ ਲੈ ਜਾਓ ਇਹਨੂੰ, ਇਹ ਰੱਬ ਦਾ ਨਾਮ ਜਪਣੋਂ ਨਹੀਂ ਹਟਦਾ। ਐਸ ਕਰਕੇ ਕਹਿਣ ਦਾ ਭਾਵ ਹੁਣ ਵੇਲ ਹੈ, ਹੁਣ ਜਪ ਲਓ। ਬਾਕੀ ਦੇ ਜਿਹੜੇ ਕੰਮ ਕਰਦੇ ਆ, ਠੀਕ ਹੈ, ਸੰਸਾਰ ਦੇ ਕੰਮ ਬੱਚਿਆਂ ਦੇ ਵਿੱਚ ਗ੍ਰਸਤੀਆਂ ਨੂੰ ਸਾਰੇ ਕੰਮ ਕਰਨੇ ਲੱਗਦੇ ਆ, ਪਰ ਜਿੱਥੇ ਸੰਸਾਰੀ ਕੰਮ ਜ਼ਰੂਰੀ ਨੇ ਉੱਥੇ ਨਿਰੰਕਾਰੀ ਵੀ ਕੰਮ ਜ਼ਰੂਰੀ ਨੇ। ਜਿੱਥੇ ਨਿਰੰਕਾਰੀ ਕੰਮ ਕੰਮ ਆਉਣਗੇ ਨਾ, ਉੱਥੇ ਸੰਸਾਰੀ ਕੰਮਾਂ ਨੇ ਕੰਮ ਨਹੀਂ ਆਉਣਾ। ਨਿਰੰਕਾਰੀ ਕੰਮ ਕਿਹੜੇ ਨੇ ਬਈ? ਸੇਵਾ ਕਰਨੀ, ਸਿਮਰਨ ਕਰਨਾ, ਇਹ ਨਿਰੰਕਾਰੀ ਕੰਮ ਨੇ। ਜਦੋਂ ਕੋਈ ਵੀ ਮਨੁੱਖ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ, ਬੰਦਗੀ ਕਰਦਾ, ਉਹਦੇ ਪੁੰਨ ਬਣਦੇ ਨੇ ਜਿਹੜੇ ਕਿ ਜਾ ਕੇ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ ਨੇ। ਇਸ ਕਰਕੇ ਭਾਈ ਜਿੰਨਾ ਉਹਦਾ ਨਾਮ ਜਪਿਆ ਜਾਵੇਗਾ ਨਾ, ਓਨਾ ਹੀ ਚੰਗਾ, ਨਹੀਂ ਤਾਂ ਕੀ ਪਤਾ ਕਿਹੜੀ ਜੂਨੀ ਵਿੱਚ ਪਵਾਂਗੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਕੀ ਪਤਾ ਭਾਈ ਕਿਹੜੀ ਜੂਨ ਪ੍ਰਾਪਤ ਹੋਵੇਗੀ। ਇਸ ਕਰਕੇ ਸਾਧ ਸੰਗਤ ਜਿੰਨਾ ਉਹਦਾ ਨਾਮ ਵਾਹਿਗੁਰੂ ਦਾ ਜਪਿਆ ਜਾਵੇ ਉਤਨਾ ਹੀ ਚੰਗਾ।